ਹਾਲੇਲੂਇਆ। ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਜੈ ਮਸੀਹ ਦੀ। ਮੁਕਤੀਦਾਤਾ ਪਿਆਰੇ ਪ੍ਰਭੂ ਸਤਿਗੁਰ ਯਿਸੂ ਮਸੀਹ ਜੀ ਦੇ ਜਨਮ ਦਿਨ ਦੀਆਂ ਆਪ ਸਭ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦਾ ਦਿਨ ਤੁਹਾਡੇ ਜੀਵਨ ਦੀਆਂ ਖੁਸ਼ੀਆਂ ਦੇ ਆਰੰਭ ਦਾ ਦਿਨ ਹੋਏ। ਅੱਜ ਦਾ ਦਿਨ ਤੁਹਾਡੇ ਜੀਵਨ ਦੇ ਵਿੱਚ ਇੱਕ ਯਾਦਗਾਰ ਦਿਨ ਸਾਬਤ ਹੋਏ ਔਰ ਪਰਮੇਸ਼ਵਰ ਦੀ ਵੱਡੀ ਕਿਰਪਾ ਤੁਹਾਡੇ ਉੱਤੇ ਆਏ। ਔਰ ਸੱਚਮੁੱਚ ਅੱਜ ਕ੍ਰਿਸਮਸ ਦੇ ਦਿਨ ਤੇ ਤੋਹਫੇ ਦੇ ਵਜੋਂ ਪਰਮੇਸ਼ਵਰ ਦੇ ਹਜ਼ੂਰੋਂ ਮੁਕਤੀ ਤੁਹਾਡੇ ਲਈ ਆਏ। ਹਾਲੇਲੂਇਆ। ਆਓ ਅਸੀਂ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਪਰਮੇਸ਼ਵਰ ਜੀ ਦੇ ਪਵਿੱਤਰ ਵਚਨ ਨੂੰ ਸਰਵਣ ਕਰਾਂਗੇ। ਆਓ ਅਸੀਂ ਦੇਖਦੇ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਕਿੱਦਾਂ ਹੋਇਆ। ਨਿਊ ਟੈਸਟਾਮੈਂਟ ਦੇ ਵਿੱਚ ਮੱਤੀ ਦੀ ਅੰਜੀਲ, ਉਹਦਾ ਪਹਿਲਾ ਨੰਬਰ ਅਧਿਆਇ, ਉਹਦੀ ਅਠਾਰਾਂ ਨੰਬਰ ਪੰਕਤੀ ਤੋਂ ਪੜ੍ਹਦੇ ਹਾਂ। ਯਿਸੂ ਮਸੀਹ ਦਾ ਜਨਮ ਇਹ ਹੋਇਆ ਕਿ ਜਾਂ ਉਹਦੀ ਮਾਤਾ ਮਰੀਅਮ ਦੀ ਯੂਸਫ ਨਾਲ ਕੁੜਮਾਈ ਹੋਈ ਸੀ, ਤਾਂ ਉਹਨਾਂ ਦੇ ਇਕੱਠੇ ਹੋਣ ਤੋਂ ਪਹਿਲਾਂ ਉਹ ਪਵਿੱਤਰ ਆਤਮਾ ਤੋਂ ਗਰਭਵੰਤੀ ਪਾਈ ਗਈ। ਹਲੇ ਮਾਤਾ ਮਰੀਅਮ ਦੀ ਕੁੜਮਾਈ ਹੋਈ ਸੀ ਯੂਸਫ ਨਾਮੇ ਵਿਅਕਤੀ ਦੇ ਨਾਲ, ਤਾਂ ਜਿੱਦਾਂ ਤੁਸੀਂ ਇੱਥੇ ਦ੍ਰਿਸ਼ ਦੇ ਵਿੱਚ ਦੇਖਿਆ ਕਿ ਸਵਰਗਦੂਤ ਨੇ ਆਣ ਕੇ ਮਰੀਅਮ ਨੂੰ ਪਰਮੇਸ਼ਵਰ ਦਾ ਸੁਨੇਹਾ ਦਿੱਤਾ ਤੇ ਸ਼ਬਦ ਮਰੀਅਮ ਦੇ ਅੰਦਰ ਕੁੱਖ ਦੇ ਵਿੱਚ ਗਿਆ ਔਰ ਸ਼ਬਦ ਦੇ ਨਾਲ ਮਰੀਅਮ ਗਰਭਵੰਤੀ ਹੋ ਗਈ। ਹਾਲੇਲੂਇਆ। ਲਿਖਿਆ ਪਵਿੱਤਰ ਆਤਮਾ ਤੋਂ ਗਰਭਵੰਤੀ ਪਾਈ ਗਈ। ਤਦ ਉਹਦੇ ਪਤੀ ਯੂਸਫ ਨੇ, ਜਿਹੜਾ ਧਰਮੀ ਪੁਰਖ ਸੀ ਅਤੇ ਇਹ ਨਹੀਂ ਸੀ ਚਾਹੁੰਦਾ ਪਈ ਉਹਨੂੰ ਕਲੰਕਣ ਪ੍ਰਗਟ ਕਰੇ, ਇਹ ਦਲੀਲ ਕੀਤੀ ਜੋ ਉਹਨੂੰ ਚੁੱਪ ਕੀਤਿਆਂ ਤਿਆਗ ਦੇਵੇ। ਪਰ ਜਾਂ ਉਹ ਇਹਨਾਂ ਗੱਲਾਂ ਦੀ ਚਿੰਤਾ ਵਿੱਚ ਪਿਆ ਹੋਇਆ ਸੀ, ਤਾਂ ਵੇਖੋ ਪ੍ਰਭੂ ਦੇ ਇੱਕ ਦੂਤ ਨੇ ਸੁਪਨੇ ਵਿੱਚ ਉਹਨੂੰ ਦਰਸ਼ਨ ਦੇ ਕੇ ਕਿਹਾ, ਹੇ ਯੂਸਫ, ਦਾਊਦ ਦੇ ਪੁੱਤਰ, ਤੂੰ ਆਪਣੀ ਪਤਨੀ ਮਰੀਅਮ ਨੂੰ ਆਪਣੇ ਘਰ ਲਿਆਉਣ ਤੋਂ ਨਾ ਡਰ, ਕਿਉਂਕਿ ਜਿਹੜਾ ਉਹਦੀ ਕੁੱਖ ਵਿੱਚ ਆਇਆ ਹੈ ਉਹ ਪਵਿੱਤਰ ਆਤਮਾ ਤੋਂ ਹੈ। ਹਾਲੇਲੂਇਆ। ਅਗਰ ਇਹ ਪਰਮੇਸ਼ਵਰ ਦੇ ਵੱਲੋਂ ਨਾ ਹੁੰਦਾ ਤਾਂ ਹੋ ਸਕਦਾ ਮਰੀਅਮ ਨੂੰ ਕਈ ਤਰ੍ਹਾਂ ਦੀਆਂ ਦਲੀਲਾਂ ਦੇਣੀਆਂ ਪੈਂਦੀਆਂ ਜਿਹਦੇ ਨਾਲ ਉਹਦੀ ਕੁੜਮਾਈ ਹੋਈ ਸੀ, ਉਹਨੂੰ ਕਈ ਅਰਜ਼ਾਂ ਕਰਨੀਆਂ ਪੈਂਦੀਆਂ, ਪਰ ਇਹ ਸਭ ਕੁਝ ਪਰਮੇਸ਼ਵਰ ਜੀ ਦੇ ਵੱਲੋਂ ਸੀ। ਮਰੀਅਮ ਦੇ ਉੱਤੇ ਕੋਈ ਦਾਗ ਨਾ ਲੱਗੇ, ਕੋਈ ਊਜ ਨਾ ਲੱਗੇ, ਪਰਮੇਸ਼ਵਰ ਨੇ ਸਵਰਗਦੂਤ ਨੂੰ ਜਿਵੇਂ ਮਰੀਅਮ ਦੇ ਕੋਲ ਭੇਜਿਆ, ਯੂਸਫ ਦੇ ਕੋਲ ਵੀ ਭੇਜ ਦਿੱਤਾ। ਔਰ ਯੂਸਫ ਨੂੰ ਸਵਰਗਦੂਤ ਨੇ ਜਾ ਕੇ ਕਿਹਾ, ਜਦੋਂ ਚਿੰਤਾ ਵਿੱਚ ਹੀ ਸੀ ਕਿ ਮੈਂ ਹੁਣ ਕੀ ਕਰਾਂ, ਮੈਂ ਏਦਾਂ ਕਰਦਾ, ਚੁੱਪ ਕਰਕੇ ਮਰੀਅਮ ਨੂੰ ਤਿਆਗ ਦਿੰਨਾ, ਉਹ ਇੱਕ ਚੰਗੀ ਤੀਵੀਂ ਆ, ਚੰਗੀ ਲੜਕੀ ਆ, ਮੈਂ ਉਹਨੂੰ ਬਦਨਾਮ ਨਹੀਂ ਕਰਾਂਗਾ। ਅਜੇ ਉਹ ਵਿਚਾਰਾ ਹੀ ਕਰ ਰਿਹਾ ਤਾਂ ਸਵਰਗਦੂਤ ਨੇ ਉਹਨੂੰ ਕੀ ਕਿਹਾ? ਕਹਿੰਦਾ ਤੂੰ ਉਹਨੂੰ ਤਿਆਗਣ ਦੀ ਨਾ ਸੋਚ, ਜਿਹਦੇ ਤੋਂ ਉਹ ਗਰਭਵੰਤੀ ਆ ਉਹ ਪਰਮੇਸ਼ਵਰ ਦਾ ਪੁੱਤਰ ਆ, ਤੂੰ ਚੁੱਪ ਕਰਕੇ ਉਹਨੂੰ ਆਪਣੇ ਘਰ ਲੈ ਆ, ਤੂੰ ਉਹਨੂੰ ਆਪਣੇ ਘਰ ਲਿਆਉਣ ਤੋਂ ਨਾ ਡਰ, ਅਤੇ ਉਹ ਪੁੱਤਰ ਜਣੇਗੀ। ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਗਈ। ਉਸ ਵੇਲੇ ਕੋਈ ਸਕੈਨਿੰਗ ਮਸ਼ੀਨਾਂ ਨਹੀਂ ਸੀ ਕਿ ਸਕੈਨ ਕੀਤਾ ਗਿਆ ਹੋਵੇ ਕਿ ਲੜਕਾ ਹੋਏਗਾ ਜਾਂ ਲੜਕੀ ਹੋਵੇਗੀ। ਦੂਤ ਨੇ ਦੱਸਿਆ ਉਹ ਪੁੱਤਰ ਜਣੇਗੀ ਅਤੇ ਉਹਦਾ ਨਾਮ ਯਿਸੂ ਰੱਖੀ।
ਕਿਉਂ ਜੋ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵੇਗਾ। ਪ੍ਰਭੂ ਯਿਸੂ ਮਸੀਹ ਜੀ ਦਾ ਆਉਣਾ ਕਿਸ ਲਈ ਆ? ਪਾਪਾਂ ਤੋਂ ਮੁਕਤੀ ਦੇ ਲਈ। ਹਾਲੇਲੂਇਆ। ਇਹ ਸਭ ਕੁਝ ਇਸ ਲਈ ਹੋਇਆ ਭਈ ਜਿਹੜੀ ਗੱਲ ਪ੍ਰਭੂ ਨੇ ਨਬੀ ਦੀ ਜ਼ੁਬਾਨੀ ਆਖੀ ਸੀ, ਉਹ ਪੂਰੀ ਹੋਵੇ। ਇੱਥੇ ਅਜੇ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਨਹੀਂ ਹੋਇਆ, ਪਰ ਪਹਿਲਾਂ ਤੋਂ ਹੀ ਉਹ ਲਿਖਤਾਂ ਦਾ ਰਿਪੀਟ ਹੋਣਾ ਸ਼ੁਰੂ ਹੋ ਗਿਆ। ਇਹ ਸਾਰਾ ਕੁਝ ਕਿਉਂ ਹੋਇਆ? ਜੋ ਗੱਲ ਨਬੀ ਦੀ ਜ਼ੁਬਾਨੀ ਪਰਮੇਸ਼ਵਰ ਨੇ ਕਹੀ ਸੀ, ਉਹ ਪੂਰੀ ਹੋਵੇ। ਤੇ ਉਹ ਗੱਲ ਕਿੱਥੇ ਲਿਖੀ ਹੋਈ ਆ? ਯਸਾਯਾਹ ਸੱਤ, ਉਹਦਾ ਚੌਦਾਂ ਨੰਬਰ ਅਧਿਆਇ, ਉੱਥੇ ਵੀ ਲਿਖੀ ਗਈ ਆ। ਮੱਤੀ ਇੱਕ ਤੇ ਉਹਦੀ ਤੇਈ ਦੇ ਵਿੱਚ ਵੀ ਲਿਖੀ ਗਈ ਆ, ਵੇਖੋ, ਕੁਆਰੀ ਗਰਭਣੀ ਹੋਵੇਗੀ ਅਤੇ ਪੁੱਤਰ ਜਣੇਗੀ ਅਤੇ ਉਹ ਉਸ ਦਾ ਨਾਮ ਇਮੈਨੂਏਲ ਰੱਖਣਗੇ, ਜਿਹਦਾ ਅਰਥ ਇਹ ਹੈ ਪਰਮੇਸ਼ਵਰ ਸਾਡੇ ਸੰਗ। ਤਦੋਂ ਯੂਸਫ ਨੇ ਸੁੱਤਿਓਂ ਉੱਠ ਕੇ ਜਿਵੇਂ ਪ੍ਰਭੂ ਦੇ ਦੂਤ ਨੇ ਉਹਨੂੰ ਆਗਿਆ ਦਿੱਤੀ ਸੀ, ਤਿਵੇਂ ਹੀ ਕੀਤਾ ਔਰ ਆਪਣੀ ਪਤਨੀ ਨੂੰ ਆਪਣੇ ਘਰ ਲਿਆਇਆ ਅਤੇ ਉਹਨੂੰ ਨਾ ਜਾਣਿਆ ਜਿੰਨਾ ਚਿਰ ਉਹ ਪੁੱਤਰ ਨਾ ਜਣੀ, ਅਤੇ ਉਹਦਾ ਨਾਮ ਯਿਸੂ ਰੱਖਿਆ। ਬੋਲ ਯਿਸੂ ਮਸੀਹ ਕੀ। ਇਹ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਲੈਣ ਦੀ ਸਟੋਰੀ ਸੀ, ਜਿਸ ਖੁਸ਼ੀ ਦੇ ਵਿੱਚ ਅੱਜ ਅਸੀਂ ਇਸ ਜਗ੍ਹਾ ਤੇ ਸਭ ਮਿਲ ਕੇ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ।